ਕੋਟਕਪੂਰਾ ਦੇ ਮੁਹੱਲਾ ਹੀਰਾ ਸਿੰਘ ਨਗਰ ਦੇ ਵਸਨੀਕ ਸ਼ੁਭਮ ਮੋਦਗਿੱਲ ਪੁੱਤਰ ਸਵਰਗੀ ਰਜੇਸ਼ ਕੁਮਾਰ ਦੀ ਪਤਨੀ ਵੀਨੂ ਪ੍ਰਿਆ ਦੀ ਭੇਦਭਰੀ ਹਾਲਤ ਵਿੱਚ ਹੋਈ ਮੌਤ ਦੇ ਸਬੰਧ ਵਿੱਚ ਭਾਵੇਂ ਸਿਟੀ ਥਾਣਾ ਫਰੀਦਕੋਟ ਦੀ ਪੁਲਿਸ ਨੇ ਮ੍ਰਿਤਕਾ ਦੇ ਪਤੀ, ਸੱਸ, ਦਿਓਰ, ਨਨਾਣ ਆਦਿ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ, ਪਰ ਮ੍ਰਿਤਕਾ ਦੇ ਪਿਤਾ ਅਸ਼ੋਕ ਕੁਮਾਰ ਅਤੇ ਮਾਤਾ ਨਿਰਮਲਾ ਦੇਵੀ ਸਮੇਤ ਵੱਖ-ਵੱਖ ਰਿਸ਼ਤੇਦਾਰਾਂ ਨੇ ਦੋਸ਼ ਲਾਇਆ ਹੈ ਕਿ ਵਿਆਹੁਤਾ ਵੀਨੂ ਪ੍ਰਿਆ ਦੀ ਮੌਤ ਨਹੀਂ ਹੋਈ, ਬਲਕਿ ਉਸ ਨੂੰ ਕਤਲ ਕਰਕੇ ਫਾਹੇ ਲਾ ਦਿੱਤਾ ਗਿਆ ਹੈ। ਉਹਨਾਂ ਆਖਿਆ ਕਿ ਜਦੋਂ ਉਹ ਘਟਨਾ ਸਥਾਨ ਤੇ ਪੁੱਜੇ ਤਾਂ ਵੀਨੂ ਦੀ ਲਾਸ਼ ਪੱਖੇ ਨਾਲ ਲਟਕ ਰਹੀ ਸੀ, ਸਗੋਂ ਉਸ ਦੇ ਪੈਰ ਬੈੱਡ ਉੱਪਰ ਲੱਗੇ ਹੋਏ ਸਨ। ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਉਸ ਨੂੰ ਕਤਲ ਕਰਕੇ ਖੁਦਕੁਸ਼ੀ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਮ੍ਰਿਤਕਾਂ ਦੇ ਵਾਰਸਾਂ ਨੇ ਦੋਸ਼ ਲਾਇਆ ਹੈ ਕਿ ਐਮਏ ਪਾਸ ਲੜਕੀ ਦੇ ਵਿਆਹ ਮੌਕੇ ਹੈਸੀਅਤ ਤੋਂ ਵੱਧ ਦਾਜ ਦਿੱਤਾ ਗਿਆ, ਪਰ ਦਾਜ ਦੇ ਲਾਲਚੀਆਂ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਮੀਤ ਸਿੰਘ ਮੀਤਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸੁਰਿੰਦਰ ਸ਼ਰਮਾ ਜੀ, ਮੈਂ ਲੜਕੀ ਦਾ ਸਗਾ ਤਾਇਆ। ਮੇਰੇ ਛੋਟੇ ਭਰਾ ਦੀ ਲੜਕੀ ਸੀ। ਮਿਤੀ 30/6/2021 ਨੂੰ ਇਹਦੀ ਮੈਰਿਜ ਕੀਤੀ ਅਸੀਂ।
4 30 4।
30 4, 30 ਅਪ੍ਰੈਲ, 30/4 ਨੂੰ, 30/4/2006 ਨੂੰ ਅਸੀਂ ਮਤਲਬ ਜਿਹੜੀ ਲੜਕੀ ਦੀ ਸ਼ਾਦੀ ਕੀਤੀ ਸੀ ਮਤਲਬ ਇਸ ਨੂੰ। ਤੇ ਫੁੱਲ ਜਿਹੜਾ ਦਹੇਜ ਜਿਹੜਾ ਸੀ ਅਸੀਂ ਮਤਲਬ ਦਿੱਤਾ, ਹੋਟਲ ਦੇ ਵਿੱਚ ਵਿਆਹ ਕੀਤਾ। ਉਹ ਟਾਟਾ ਮੋਟਰ ਵਾਲੇ ਜਿਹੜੇ ਹੈਗੇ ਲక్ష్ਮਣ ਦਾਸ ਮਹਿਤਾ ਜੀ, ਉਹਨਾਂ ਦੇ ਹੋਟਲ ਦੇ ਵਿੱਚ ਉੱਥੇ ਬੀਬੀ ਵਾਲਾ ਰੋਡ ਤੇ ਉੱਥੇ ਅਸੀਂ, ਹੋਟਲ ਦਾ ਨਾਂ ਨਹੀਂ ਮੈਨੂੰ ਪਤਾ ਕੀ ਹੈ।
ਇੱਕ ਮੇਰੀ ਭਤੀਜੀ ਬੀਨੂ ਪ੍ਰਿਆ ਦੀ ਸ਼ਾਦੀ 30 ਅਪ੍ਰੈਲ 2021 ਨੂੰ ਕੋਟਕਪੂਰਾ ਵਿਖੇ ਸ਼ੁਭਮ ਮੋਦਗਿੱਲ, ਜੋ ਕਿ ਸਦਰ ਥਾਣੇ ਦੇ ਵਿੱਚ ਬਤੌਰ ਸਿਪਾਹੀ ਦੇ ਕੰਮ ਕਰਦਾ ਹੈ, ਉਸੇ ਨਾਲ ਕੀਤੀ ਗਈ, ਫਿਕਸ ਹੋਈ, ਕੀਤੀ ਗਈ ਉਹਦੇ ਨਾਲ, ਠੀਕ ਹੈ ਨਾ। ਅਸੀਂ ਆਪਦੀ ਹੈਸੀਅਤ ਦੇ ਮੁਤਾਬਕ ਵੱਧ ਤੋਂ ਵੱਧ ਦਹੇਜ ਦਿੱਤਾ, 15 15 16 ਤੋਲੇ ਘੱਟੋ ਘੱਟ ਸੋਨਾ ਦਿੱਤਾ, ਸਾੜੀਆਂ ਦਿੱਤੀਆਂ, ਕੱਪੜੇ ਤੇ 6 ਲੱਖ ਰੁਪਇਆ ਨਗਦ ਦਿੱਤਾ, ਇਹ ਇੱਕ ਸੈਂਟਰੋ ਕਾਰ ਦਿੱਤੀ ਅਸੀਂ। ਉਹਦੇ ਬਾਵਜੂਦ ਵੀ ਸਾਡੀ ਕੁੜੀ ਨੂੰ ਇਹ ਬਾਰ-ਬਾਰ ਟਾਰਚ ਕਰਦੇ ਰਹੇ, ਤੂੰ ਕੰਬਲ ਘੱਟ ਲੈ ਕੇ ਆਈ ਆ, ਛਾਂਪਾਂ ਘੱਟ ਲੈ ਕੇ ਆਈ ਆ, ਇਹ ਲੈ ਕੇ ਆਈ, ਉਹ ਲੈ ਕੇ ਆਈ, ਤੂੰ ਇਹ ਏਸੀ ਨਹੀਂ ਲੈ ਕੇ ਆਈ।
ਕਿੰਨਾ ਚਿਰ ਹੋਇਆ ਵਿਆਹ ਹੋਏ ਨੂੰ?
2 ਮਹੀਨੇ ਸਿਰਫ ਜੀ, 30 ਅਪ੍ਰੈਲ ਦੀ ਸ਼ਾਦੀ ਸੀ, 30 ਜੂਨ ਨੂੰ ਇਹਨਾਂ ਨੇ ਕੁੜੀ ਮਾਰਤੀ ਜੀ। ਇਹ ਕੱਲ ਸ਼ਾਮ ਨੂੰ ਸਾਨੂੰ 8 ਵਜੇ ਘਰੇ ਫੋਨ ਆਇਆ ਜੀ। ਸਾਡਾ ਰਿਸ਼ਤੇਦਾਰ ਰਜਿੰਦਰ ਕੁਮਾਰ ਸ਼ਰਮਾ, ਜੋ ਕਿ ਇੱਥੇ ਕੋਟਕਪੂਰਾ ਵਿਖੇ ਰਹਿੰਦਾ ਹੈਗਾ, ਉਹਦਾ ਫੋਨ ਆਇਆ ਵੀ ਤੁਸੀਂ ਜਲਦੀ ਤੋਂ ਜਲਦੀ ਇੱਥੇ ਪਹੁੰਚੋ। ਅਸੀਂ ਉਸੇ ਸਮੇਂ ਕਾਰਾਂ ਲੈ ਕੇ ਇੱਥੇ ਪਹੁੰਚ ਗਏ। ਰਜਿੰਦਰ ਕੁਮਾਰ ਸਾਡਾ ਪਹਿਲਾਂ ਪਹੁੰਚ ਚੁੱਕਿਆ ਸੀਗਾ। ਰਜਿੰਦਰ ਕੁਮਾਰ ਨੇ ਜਾ ਕੇ ਦੇਖਿਆ, ਕੁੜੀ ਦੀ ਮਾਂ, ਕੁੜੀ, ਮੁੰਡਾ, ਦੋ ਛੋਟੇ ਮੁੰਡੇ ਸੀਗੇ, ਸਾਰੇ ਆਰਾਮ ਨਾਲ ਆਰਾਮ ਨਾਲ ਕੁਰਸੀ ਤੇ ਬੈਠੇ ਸੀਗੇ ਤੇ ਉਹਨਾਂ ਨੇ ਪੁੱਛਿਆ ਵੀ ਬੀਨੂ ਪ੍ਰਿਆ ਦਾ ਕੀ ਹਾਲ ਹੈ?
ਉੱਥੇ ਮੌਜ ਨਾਲ ਬੈਠੇ ਸੀ।
ਕਹਿੰਦਾ ਉੱਪਰ ਜਾ ਕੇ ਦੇਖ ਲਾ। ਉੱਪਰ ਜਾ ਕੇ ਦੇਖਿਆ, ਉਹਦੇ ਹੋਸ਼ ਉੱਡ ਗਏ। ਕੁੜੀ ਟੰਗੀ ਪਈ ਸੀਗੀ, ਪੱਖੇ ਨਾਲ ਟੰਗੀ ਪਈ ਸੀ, ਦੋ ਚੁੰਨੀਆਂ ਨਾਲ ਉਹ ਗਲ ਲੁੱਟਿਆ ਸੀ। ਜਿਹੜੇ ਪੈਰ ਸੀ ਉਹਦੇ, ਉਹਦੇ ਲੱਗੇ ਹੋਏ ਸੀਗੇ ਉਹਦੇ ਨਾਲ, ਬੈੱਡ ਨਾਲ।
ਅੱਛਾ, ਬੈੱਡ ਨਾਲ ਲੱਗੇ ਹੋਏ।
ਬਿਲਕੁਲ ਬੈੱਡ ਨਾਲ ਲੱਗੇ ਹੋਏ ਸੀਗੇ ਪੈਰ।
2 ਮਹੀਨੇ ਤੁਸੀਂ ਸ਼ਾਦੀ ਕੀਤੀ ਹੈ।
ਹਾਂਜੀ।
ਉਹਨਾਂ 2 ਮਹੀਨਿਆਂ ਦੇ ਦਰਮਿਆਨ ਤੁਹਾਡਾ ਆਉਣ ਜਾਣ ਰਿਹਾ ਘਰ ਦੇ ਵਿੱਚ?
ਹਾਂਜੀ, 21 ਤਰੀਕ ਨੂੰ ਜਿੱਦੇ ਨਿਮਾਣੀ ਕਾਸ਼ਤੀ ਸੀਗੀ, ਅਸੀਂ ਉਹਦੇ ਨਿਮਾਣੀ ਕਾਸ਼ਤੀ ਦਾ ਤਿਉਹਾਰ ਦੇ ਕੇ ਗਏ ਆ ਉਹਦੇ।
ਇਸ ਸਮੇਂ ਦਰਮਿਆਨ ਕੁੜੀ ਨੇ ਤੁਹਾਨੂੰ ਕੋਈ ਇਹੋ ਜਿਹੀਆਂ ਗੱਲਾਂ ਦੱਸਿਆ ਵੀ ਮੈਨੂੰ ਪਰੇਸ਼ਾਨ ਕਰਦੇ ਆ?
ਹਾਂ, ਉਹ ਕਹਿੰਦੇ ਮੇਰੇ ਕੋਲ ਰੋਜ਼ ਕਹਿੰਦੇ ਵੀ ਐਂ ਡਿਮਾਂਡ ਕਰਦੇ ਹੈਗੇ ਵੀ ਸਿੰਗਲ ਬੈੱਡ ਦਾ ਕੰਬਲ ਦਿੱਤਾ, ਡਬਲ ਬੈੱਡ ਨਹੀਂ ਦਿੱਤਾ। ਅਸੀਂ ਆਪਦੀ ਭੂਆ ਨੂੰ ਦੇਣਾ ਦੇਣਾ ਸੀ, ਭੂਆ ਨੂੰ ਕੀ ਕਹਾਂਗੇ ਅਸੀਂ, ਹੈ?
ਅਸੀਂ ਉਹਨੂੰ ਬਾਲੀਆਂ ਪਾਉਣੀਆਂ ਸੀ, ਬਾਲੀਆਂ ਨਹੀਂ
ਉਹ ਬਾਲੀਆਂ ਦਿੱਤੀਆਂ, ਹਲਕੀਆਂ ਦਿੱਤੀਆਂ, ਛਾਂਪ ਦਿੱਤੀ, ਹਲਕੀ ਦਿੱਤੀ। ਉਹਨੂੰ ਮਤਲਬ ਬਾਰ-ਬਾਰ ਟੌਰਚ ਕਰਦੇ ਰਹੇ।
ਉਹ ਟੌਰਚਰ ਕਰਕੇ ਇਹਨਾਂ ਦਾ ਕੋਈ ਫੈਮਿਲੀ ਡਿਸਪਿਊਟ ਵੀ ਹੁੰਦਾ ਸੀ ਆਪਸ ਵਿੱਚ? ਕੁੜੀ ਨੂੰ ਕਦੇ ਇਹਨਾਂ ਨੇ ਕੁੱਟਿਆ ਮਾਰਿਆ?
ਨਹੀਂ ਜੀ, ਇਹਦੀ ਜਿਹੜੀ ਇਹਨਾਂ ਦੀ ਇੱਕ ਕੁੜੀ ਹੈ ਜੀ ਕੋਮਲ, ਜਿਹੜੀ ਇੱਕ ਕਵਾਲੀ ਹੈ, ਨੰਦ ਹੈ, ਜਿਹੜੀ ਸਾਡੀ ਕੁੜੀ ਨੰਦ ਹੈ, ਉਹਨੇ ਵੱਧ ਤੋਂ ਵੱਧ, ਮਾਵਾਂ ਧੀਆਂ ਦੀ ਇੱਕੋ ਗੱਲ ਸੀਗੀ, ਉਹਨੇ ਵੱਧ ਤੋਂ ਵੱਧ ਸਾਡੀ ਕੁੜੀ ਨੂੰ ਟੌਰਚਰ ਕੀਤਾ ਹੈਗਾ। ਜਿਹੜਾ ਉਹਦੇ ਮਰਨ ਦਾ ਕਾਰਨ ਹੀ ਜਿਹੜੀ ਇਹ ਸਾਡੀ ਇਹਦੀ ਨੰਦ ਹੈ ਸਾਡੀ ਕੁੜੀ ਦੀ, ਉਹ ਬਣੀ ਹੈ ਇਹਦੀ ਮਰਨ ਦਾ।
ਕੀ ਮੰਗ ਕਰਦੇ ਹੋ?
ਆ ਰੋਜ਼ ਆਹੀ ਮੰਗ ਜੀ।
ਨਹੀਂ, ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਨਸਾਫ ਮੰਗ ਕਰਦੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਠੀਕ ਹੈ, ਠੀਕ ਹੈ ਨਾ? ਇਹਨੂੰ ਨੌਕਰੀ ਤੋਂ ਸਸਪੈਂਡ ਕੀਤਾ ਜਾਵੇ, ਠੀਕ ਹੈ ਨਾ ਜੀ? ਇਹਨੂੰ ਵੱਧ ਤੋਂ ਵੱਧ ਸਜ਼ਾ ਮਿਲੇ। ਅਸੀਂ ਪ੍ਰਸ਼ਾਸਨ ਦੀ ਮੰਗ।
ਪੁਲਿਸ ਦੇ ਮੁਤਾਬਕ
ਹਜੇ ਤੱਕ ਪ੍ਰਸ਼ਾਸਨ ਨੇ ਉਹਦੀ ਮਤਲਬ ਹਜੇ ਅਰੈਸਟ ਨਹੀਂ ਪਾਈ। ਰਾਤ ਉਹਨੂੰ ਲੈ ਆਏ ਸੀਗੇ, ਪੰਜਾਂ ਟੱਬਰ 'ਚ ਲੈ ਆਏ ਸੀਗੇ, ਐਸ ਥਾਣੇ 'ਚ ਰੱਖੀ ਬੈਠੇ ਹੈਗੇ, ਮੰਜੇ ਤੇ ਬਿਠਾਈ ਬੈਠੇ ਆ ਉਹਨਾਂ ਨੂੰ।
ਮੰਜਿਆਂ ਤੇ ਬਿਠਾਈ ਬੈਠੇ।
ਹਜੇ ਤੱਕ ਉਹਦੀ ਅਰੈਸਟ ਨਹੀਂ ਪਾਈ। ਕਹਿੰਦੇ ਅਸੀਂ ਅਰੈਸਟ ਪਾ ਦਿਆਂਗੇ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਊਗੀ। ਸਾਡੀ ਕੁੜੀ ਦਾ ਪੋਸਟਮਾਰਟਮ ਦੀ ਰਿਪੋਰਟ ਹਜੇ ਉੱਥੋਂ ਆ ਗਈ, ਉਹ ਸਾਡੇ ਕੋਲ ਮਿਲੀ ਤੇ ਡੈੱਡ ਬੋਡੀ ਸਾਡੀ ਇਹ ਪੋਸਟ ਹੋ ਚੁੱਕੀ, ਡੈੱਡ ਬੋਡੀ ਸਾਡੀ ਇਹ ਗੱਡੀ 'ਚ ਪਈ ਹੈ।
ਐਂਬੂਲੈਂਸ ਦੇ ਵਿੱਚ।
ਹੁਣ ਤੁਹਾਡਾ ਅਗਲਾ ਪ੍ਰਤੀਕਰਮ ਕੀ ਹੈ?
ਕੱਲ 4 ਵਜੇ ਮੇਰੀ ਕੁੜੀ ਦਾ ਫੋਨ ਸੁੱਚ ਆਫ ਹੋ ਗਿਆ। 3:30 ਵਜੇ ਸੇ ਮੇਰੀ ਮਾਂ ਘਰ ਵਾਲੀ ਕੋਲ ਫੋਨ ਆਏਗਾ, ਮੰਮੀ ਮੈਂ ਠੀਕ ਹੈਗੀ, ਚਲ ਠੀਕ ਹੈਗੀ। ਉਹ ਤੋਂ ਬਾਅਦ ਸੁੱਚ ਆਫ ਹੋ ਗਿਆਗਾ। ਉਹ ਡਰਦੀ ਮਰੀ ਐਸਾ ਧਮਕੀ ਦੇ ਕੇ ਡਰਾ ਰੱਖਿਆ ਸੀ ਉਹਨੂੰ ਵੀ ਜੇ ਘਰੇ ਤੂੰ ਦੱਸ ਦੇਂਗੀ, ਕਰ ਦੇਂਗੀ, ਵੀ ਮੈਂ ਤੇਰਾ ਆਹ ਕੁਝ ਕਰ ਦੂੰਗਾ। ਐਂਡ ਤੇ ਆ ਕੇ ਆਹ ਗੱਲ ਲੱਗੀ ਹੁਣ।
ਵਿਆਹ ਦੇ 2 ਮਹੀਨਿਆਂ ਦੇ ਵਿੱਚ ਫੋਨ ਤੇ ਘਰੇ ਕੋਈ ਗੱਲ ਨਹੀਂ ਇਦਾਂ ਦੀ ਦੱਸੀ ਵੀ ਤੁਹਾਨੂੰ ਕੋਈ?
17 ਦਿਨ ਪਹਿਲਾਂ ਲੈ ਕੇ ਗਈ ਜੀ ਸਾਡੇ ਕੋਲ ਹੀ ਆ ਕੇ ਜੀ। 2 ਮਹੀਨਿਆਂ ਦੇ ਕੋਈ ਗੱਲ ਨਹੀਂ ਕੀਤੀ ਕੁੜੀ ਨੇ ਵੀ ਕਿਹਾ ਚੱਲ ਆਪੇ ਮੈਂ ਕੁਦਰਤੀ ਆਪੇ ਸੈੱਟ ਹੋ ਜੂ, ਚੱਲ ਕੋਈ ਗੱਲ ਨਹੀਂ, ਕੋਈ ਨਵੀਂ ਨਵੀਂ ਜਗ੍ਹਾ ਤੇ ਗਈ ਹੈ ਵੀ ਮੈਂ ਸੈੱਟ ਹੋ ਜੂੰਗੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਸਰਕਾਰ ਕੋਲ ਫੁੱਲ ਮੰਗ ਕਰਦੇ, ਪੰਜਾਂ ਨੂੰ ਫਾਂਸੀ ਹੋਵੇ ਇਹਨਾਂ ਸਾਲੇ ਮੇਰਾ, ਜਿਵੇਂ ਕੁੱਤੇ ਜਿਵੇਂ ਤੇ।
ਇਹਨਾਂ ਮਾਰ ਸੇ ਤਾਂ ਬੱਚੇ ਦੇ ਪੇਟ 'ਚ 2.5 ਮਹੀਨੇ ਦਾ ਬੱਚਾ ਸੀਗਾ ਜੀ। ਇਹਨਾਂ ਮਾਰਦਾ ਰਲ ਕੇ ਸਾਰਿਆਂ ਨੇ, ਮੁੰਡਾ ਆਏਗਾ ਸੀ ਉਹਦੇ ਕੋਲ ਪੇਟ ਦੇ ਵਿੱਚ ਜੀ। ਸਾਰਾ ਟੱਬਰ ਇਹਨੂੰ ਟਾਰਚਰ ਕਰਦਾ ਸੀ, ਸਾਰਾ ਟੱਬਰ ਟਾਰਚਰ ਕਰਦਾ ਸੀ ਅਸੀਂ ਉਹਨਾਂ ਨੂੰ।
2 ਮਹੀਨੇ ਪਹਿਲਾਂ ਵਿਆਹ ਕੇ ਆਈ ਨਵ ਵਿਆਹੁਤਾ ਦੀ ਦਰਦਨਾਕ ਮੌਤ ਕਰਕੇ ਉਹਦੇ ਪਰਿਵਾਰਕ ਮੈਂਬਰ, ਮਾਤਾ ਪਿਤਾ ਤੇ ਹੋਰ ਰਿਸ਼ਤੇਦਾਰਾਂ ਤੋਂ ਤੁਸੀਂ ਸੁਣ ਲਈ ਲਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਖੁਦਕਸ਼ੀ ਨਹੀਂ, ਇਹ ਕਤਲ ਹੈ। ਹੁਣ ਦੇਖੋ ਪੁਲਿਸ ਆਪਣੀ ਕਾਰਵਾਈ ਦੇ ਵਿੱਚ ਕੀ ਇਹਨਾਂ ਨੂੰ ਇਨਸਾਫ ਦਿਵਾਉਂਦੀ ਹੈ, ਕੀ ਸਪਸ਼ਟ ਕਰਦੀ ਹੈ, ਇਹਦਾ ਅਸਲ ਕਾਰਨ ਲੱਭ ਕੇ ਵਾਰਸਾਂ ਨੂੰ ਕੀ ਦੱਸਿਆ ਜਾਂਦਾ ਹੈ। ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ, ਕੋਟਕਪੂਰਾ।